ਫੜ ਫੜ ਆ ਵੀ ਵੀਡੀਓ ਫੜ ਬਣਾ। ਕੋਈ ਗੱਲ ਨਹੀਂ, ਬਣਾਉਣ ਦੇ।
ਕਿੱਥੇ ਅੰਮੀ ਨਾ ਬਣਾ ਵੀਡੀਓ ਤੂੰ ਵੀ।
ਬਣਾ ਬਣਾ, ਨਿਊਜ਼ ਚੈਨਲ ਨਾਲ ਸੱਦ ਲੈ।
ਰੋਸ਼ੀ ਕਿੱਥੇ? ਰੋਸ਼ੀ ਦੀ ਵੀਡੀਓ ਬਣਾ, ਰੋਸ਼ੀ ਦੀ ਵੀਡੀਓ।
ਕੱਢੋ ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਆ ਰਿਹਾ ਰੋਸ਼ੀ ਨੂੰ?
ਨਹੀਂ ਨਹੀਂ, ਕੁੱਟਿਆ ਕਾਹਦੇ ਵਾਸਤੇ ਆ?
ਨਹੀਂ, ਵੀਡੀਓ ਬਣਾ ਪਹਿਲਾਂ।
ਦੱਸੋ, ਕੁੱਟਿਆ ਕਾਹਦੇ ਵਾਸਤੇ ਆ?
ਜਾ।
ਕੋਈ ਗੱਲ ਨਹੀਂ, ਐਸਐਚਓ ਤੇ ਐਸਐਚਓ ਵੇਖ ਲਾਂਗੇ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਜਿਹੜਾ ਵੀ ਆਊਗਾ। ਕਤਲ ਨਹੀਂ ਕੀਤਾ ਸਾਡੇ ਮੁੰਡੇ ਨੇ, ਕਤਲ ਕੀਤਾ ਵਾ।
ਤੁਸੀਂ ਜਿਹੜੇ ਝੂਠੇ ਪਰਚੇ ਪਾ ਕੇ ਦੇ ਨਾ, ਤੁਸੀਂ ਪਾਏ ਆ ਨਾ, ਕੋਈ ਗੱਲ ਨਹੀਂ, ਸਾਰੇ ਆਉਣਗੇ, ਸਾਰੀ ਵੀਡੀਓ ਬਣਦੀ ਆ।
ਕਤਲ ਦੇ ਵਿੱਚ ਨਹੀਂ ਇੰਨਾ ਕੁੱਟਦੇ ਹੈਗੇ। ਵੀਡੀਓ ਬਣਾਓ। ਕਿੱਥੇ ਮੁੰਡਾ ਸਾਡਾ? ਵੀਡੀਓ ਬਣਾਓ, ਖੋਲੋ ਗੇਟ।
ਮੁੰਡਾ ਕੱਢੋ ਬਾਹਰ, ਗੇਟ ਖੋਲੋ। ਨਹੀਂ ਕੱਢ ਨਹੀਂ, ਬਾਰੀ ਥਾਣੀ ਵੜ ਵੜ ਬਾਰੀ ਥਾਣੀ।
ਇਹ ਖੋਲ
ਪਰੇ ਹੋ, ਪਰੇ ਹੋ, ਇੱਕ ਮਿੰਟ।
ਵੀਡੀਓ ਬਣਾ ਜਿੱਦਾਂ ਇਹਨਾਂ ਨੇ ਬਣਾ ਵੀਡੀਓ ਮੀਨਾ ਜਾ ਕੇ।
ਕੋਈ ਗੱਲ ਨਹੀਂ ਕੁੜੀਆ, ਇੱਧਰ ਨਹੀਂ ਆਉਣਾ, ਸੁਣ ਲਾ।
ਆ ਹੱਥ ਲਾ ਕੇ ਵਿਖਾਓ ਤੁਸੀਂ, ਪਰੇ ਹੋ।
ਮੈਂ ਕਿਹਾ ਇੱਧਰ ਨਹੀਂ ਆਉਣਾ, ਇੱਧਰ ਨਹੀਂ ਆਉਣਾ।
ਅੰਕਲ ਦੱਸਤਾ ਮੈਂ ਤੁਹਾਨੂੰ ਪੰਜਾਬੀ ਚ ਇੱਕ ਗੱਲ, ਮੈਂ ਵੀ ਦੱਸਤਾ ਆ।
ਮੈਂ ਦੱਸਦਾ ਇੱਧਰ ਨਹੀਂ ਆਉਣਾ, ਠੀਕ ਹੈ ਨਾ?
ਬੂਹਾ ਖੋਲੋ,
ਆਪਾਂ ਮੁੰਡੇ ਦੀ ਵੀਡੀਓ ਬਣਾਉਣੀ।
ਬੂਹਾ ਖੋਲੋ,
ਮੈਂ ਕਿਹਾ ਤੁਸੀਂ ਖੜ ਜਾਓ, ਖੜ ਜਾਓ ਤੁਸੀਂ। ਹੈਲੋ, ਓ ਇੱਧਰ ਆਇਆ, ਇੱਧਰ ਆ ਜਾਓ।
ਬੂਹਾ ਖੋਲੋ। ਮੈਂ ਦੱਸਤੀ ਇੱਕ ਗੱਲ ਪੰਜਾਬੀ ਚ, ਬੜੀ ਦੇਰ ਤੋਂ ਤੁਹਾਨੂੰ ਟੋਲਰੇਟ ਕਰਨ ਦੇ। ਪਰੇ ਹੋ, ਪਰੇ ਪਰੇ ਹੋ।
ਸਾਈਡ ਤੇ ਕੋਈ ਮੈਂ ਤੁਹਾਨੂੰ ਕਹਿ ਤਾ, ਮੈਂ ਮੈਂ ਕਹਿੰਦਾ ਏਦਾਂ
ਮੈਂ ਤੁਹਾਨੂੰ ਇੱਕ ਗੱਲ ਕਹਿ ਦੀ, ਪਰੇ ਹੋ ਜਾਓ। ਮੁੰਡਾ ਬਾਹਰ ਕੱਢੋ, ਪਰੇ ਹੋ। ਆਈ ਮੈਂ ਪਹਿਲਾਂ ਕਹਿਤਾ, ਪਰੇ ਹੋ, ਪਰੇ ਹੋ, ਪਰੇ ਹੋ।
ਵੇਖੋ, ਮੈਂ ਮੈਂ ਆ ਪਰੇ ਆ, ਹੱਥ ਨਾ ਲਾਓ। ਮੈਂ ਕਹਤਾ ਹੱਥ ਨਾ ਲਾਓ, ਮੈਂ ਕਹਤਾ ਹੱਥ ਨਾ ਲਾਓ।
ਆ ਅੰਦਰ ਆ, ਸਾਰੇ ਆ।
ਨਹੀਂ, ਇੱਥੇ ਕੌਣ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰੇ ਹੋ, ਪਰੇ ਹੋ ਕੁੜੀਆ, ਚਲੋ।
ਇੱਥੇ ਕੀ, ਇੱਥੇ ਤੁਹਾਡੀ ਕਸਟਡੀ ਲੈਣ ਦਾ ਮਤਲਬ ਕੀ ਆ? ਨਹੀਂ, ਤੁਸੀਂ ਸਾਰੇ ਪਰੇ ਹੋ।
ਵੇਖੋ, ਕਾਨੂੰਨ ਦਾ ਭੰਗ, ਕਾਨੂੰਨ ਭੰਗ, ਮੈਂ ਤੁਹਾਡੇ
ਮੈਂ ਤੁਹਾਨੂੰ ਕਾਨੂੰਨ ਦਾ, ਤੁਹਾਡਾ ਕਾਨੂੰਨ ਹੈ ਕਿੱਥੇ ਆ?
ਇੱਕ ਮਿੰਟ, ਐਕਸਕਿਊਜ਼ ਮੀ,
ਕਰੋ ਦੋ
ਮੈਂ ਤੁਹਾਡੇ ਖਿਲਾਫ ਪਰਚਾ ਦਊਂ।
ਇੱਕ ਮਿੰਟ ਮੀਨਾ,
ਦੋ ਪਰਚਾ।
ਹੈਲੋ, ਇਹਨਾਂ ਨੂੰ ਸਮਝਾ ਲਓ ਭਾਜੀ, ਇਹਨਾਂ ਨੂੰ ਸਮਝਾ ਲਓ।
ਨਹੀਂ, ਤੁਸੀਂ ਦੋ। ਮੈਂ ਨਜਾਇਜ਼ ਕੁੱਟਣ ਦੇ, ਤੁਹਾਡੀ ਲਾਈਵ ਵੀਡੀਓ ਹੈਗੀ।
ਨਹੀਂ ਨਜਾਇਜ਼ ਹੁੰਦਾ, ਨਹੀਂ ਨਜਾਇਜ਼ ਹੁੰਦਾ।
ਸਾਡੇ ਘਰ ਦੇਖੋ, ਪਿੰਡ ਦੇ ਘਰ ਦੇ ਵਿੱਚ।
ਸਾਨੂੰ ਇੱਕ ਵਾਰੀ ਮੁੰਡਾ ਦੇਖ ਲੈਣ ਦਿਓ।
ਮੈਂ ਕਿਹਾ ਤੁਹਾਨੂੰ ਦਿਖਾ ਦਾਂਗੇ, ਲੈ ਕੇ ਜਾਵਾਂਗੇ।
ਬੂਹਾ ਖੋਲੋ, ਅਰੇ ਬੂਹਾ ਖੋਲੋ।
ਏਦਾਂ ਏਦਾਂ ਬੈਸਣਾ ਨਹੀਂ, ਫਾਲਤੂ ਗੱਲ ਨਹੀਂ ਕਰਨੀ।
ਆ ਮੈਂ ਤੁਹਾਨੂੰ ਕਹਤੀ ਬੂਹਾ ਖੋਲੋ, ਬੈਠਣ ਦੀ ਕੋਈ ਲੋੜ ਨਹੀਂ।
ਤੁਸੀਂ ਲੇਡੀਜ਼ ਜੇ, ਮੇਰੀਆਂ ਭੈਣਾਂ ਜੇ,
ਮੀਨਾ, ਬੁਲਾ ਤੂੰ ਵੀ,
ਮੈਂ ਮੈਂ ਬੁਲਾਉਣੀ ਆ,
ਮੈਂ ਤੁਹਾਡੀ ਰਿਸਪੈਕਟ ਕਰਦਾ।
ਬੁਲਾ ਤੂੰ ਵੀ।
ਬੁਲਾ ਦੇ ਬੁਲਾਏ, ਨਿਊਜ਼ ਨਾਲ ਹੀ ਆਈ।
ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਡੀ ਰਿਸਪੈਕਟ ਕਰਦਾ,
ਬੂਹਾ ਖੋਲੋ।
ਅਜੇ ਕਤਲ ਵਾਲੇ ਬੰਦੇ ਨੂੰ ਨਹੀਂ
ਮੈਂ ਤੁਹਾਡੀ ਰਿਸਪੈਕਟ ਕਰਦਾ।
ਅਸੀਂ ਅਸੀਂ ਵੀ ਕਹਿਣਾ,
ਇੰਨਾ ਕੁੱਟਿਆ ਜਾਂਦਾ ਜਿੰਨਾ ਤੁਸੀਂ ਸਾਡੇ ਮੁੰਡੇ ਨੂੰ ਕੁੱਟਿਆ ਵਾ।
ਕੁਛ ਨਹੀਂ, ਕੁਛ ਨਹੀਂ ਕਿਹਾ, ਕੁਛ
ਬਹੁਤ ਬਹੁਤ
ਕੋਈ ਗੱਲ ਨਹੀਂ।
ਨਹੀਂ ਕਿਹਾ ਤੁਹਾਡੇ ਕੋਈ
ਐਸਐਚਓ ਤੇ
ਬੜਾ ਗੁੱਸਾ ਹੁੰਦਾ।
ਗੱਲ ਨਹੀਂ।
ਬੂਹਾ ਖੋਲੋ, ਬੂਹਾ ਛੇਤੀ ਬੂਹਾ ਖੋਲੋ।
ਸਮਝਾ ਲਓ ਭੈਣ, ਭੈਣ ਮੇਰੀ ਛੋਟੀ ਭੈਣ, ਨਾ ਏਦਾਂ ਕਰ।
ਨਹੀਂ, ਇਹੀ ਕਿਉਂ ਖੋਲੀਏ? ਸਾਡੇ ਮੁੰਡੇ ਨੇ ਪਹਿਲੇ ਇਹਨਾਂ ਨੇ ਝੂਠਾ ਪਰਚਾ ਪਾਇਆ ਵਾ।
ਮੈਂ ਦੱਸਦਾ, ਮੈਂ ਭੈਣ ਭੈਣ ਮੈਂ ਕਹਿਤਾ, ਭੈਣ ਮੈਂ ਕਹਿਤਾ, ਮੈਂ ਕਹਿਤਾ ਫਾਲਤੂ ਨਹੀਂ ਗੱਲ ਕਰਨੀ, ਫਾਲਤੂ ਗੱਲ ਨਾ ਕਰੋ।
ਨਹੀਂ, ਤੁਸੀਂ ਮੈਂ ਬੂਹਾ ਖੋਲੋ, ਅਸੀਂ ਬੂਹਾ ਖੋਲਾਉਣਾ ਸਾਡਾ ਬੂਹਾ ਖੋਲੋ ਵੀ, ਬੂਹਾ ਖੋਲੋ। ਮੈਂ ਤੁਹਾਨੂੰ ਦੱਸਦਾ, ਬੂਹਾ ਖੋਲੋ। ਵੀਰ ਜੀ, ਜੇ ਤੁਸੀਂ ਭੈਣ ਕਹਿੰਦੇ ਸੀ, ਵੀਰ ਕਹਿੰਦੇ, ਪਰੇ ਹੋਵੋ।
ਮੈਂ ਲ- ਮੈਂ ਮੈਂ ਫਿਰ ਨਹੀਂ ਪਰੇ ਹੋ ਸਕਦਾ।
ਮੀਨਾ ਤਾਂ ਅੱਖ ਲੱਗਣੀ।
ਨਹੀਂ,
ਮੈਂ ਕਹਤਾ ਨਹੀਂ, ਇਹਨਾਂ ਨੂੰ ਕੰਟਰੋਲ। ਇੱਕ ਰੋਸ਼ੀ ਦਾ ਬਾਪੂ ਕਿੱਥੇ ਨੂੰ ਬੁਲਾਓ।
ਬੂਹਾ ਖੋਲੋ,
ਕੋਈ ਗੱਲ ਨਹੀਂ,
ਇੱਕ ਮਿੰਟ, ਤੁਸੀਂ ਮੇਰੇ ਵੀਰ ਜੇ, ਕੁੜੀਆਂ ਨੂੰ ਕਹੋ ਬੰਦੇ ਮੇਰੇ ਨਾਲ, ਬੰਦਾ ਮੇਰੇ ਨਾਲ ਗੱਲ ਕਰੇ।
ਬੂਹਾ ਖੋਲੋ।
ਬਹੁਤ ਕੋਈ ਗੱਲ
ਤੁਸੀਂ ਮੇਰੇ ਵੀਰ ਜੀ, ਮੈਂ ਮੇਰਾ ਭਰਾ, ਮੈਂ ਪਹਿਲੀ ਭਰਾ ਨੂੰ ਮਿਲਣਾ।
ਭੈਣ ਮੇਰੀ ਇਹ ਨਾ, ਭੈਣ ਏਦਾਂ ਏਦਾਂ ਨਹੀਂ ਕਰਨਾ, ਚੱਲ ਏਦਾਂ ਨਹੀਂ ਕਰਨਾ, ਫਾਲਤੂ ਗੱਲ ਨਾ ਕਰੋ।
ਬੂਹਾ ਖੋਲੋ ਪਹਿਲਾਂ ਤੁਸੀਂ। ਜੇ ਭੈਣ ਨਹੀਂ, ਅਸੀਂ ਬੂਹਾ ਖੋਲਣਾ ਹੈ।
ਮੈਂ ਤੁਹਾਡੀ ਰਿਸਪੈਕਟ ਕਰਦਾ ਭੈਣਾਂ ਤੌਰ ਤੇ, ਨਾ ਕਰੋ ਏਦਾਂ।
ਵੀਡੀਓ ਨਹੀਂ ਬਣਾਈ?
ਕੋਈ ਗੱਲ ਕੋਈ ਗੱਲ ਨਹੀਂ।
ਕਿਉਂ ਨਹੀਂ ਵੀਡੀਓ ਬਣਾਈ?
ਜਦੋਂ ਇਹਨਾਂ ਨੇ ਕੁੱਟਿਆ ਕਿਉਂ ਵਾ?
ਇਹ ਤਾਂ ਇਹ ਤੁਹਾਨੂੰ ਚੀਜ਼ ਮਹਿੰਗੀ ਪੈਣੀ ਜਿਤਨਾ ਤੁਸੀਂ ਕਹਿ- ਜਿਹਨੂੰ ਕੋਈ ਉਹਨੂੰ ਕਿਸੇ ਨੇ ਨੀ ਕੁੱਟਿਆ,
ਤੁਹਾਨੂੰ ਕਿਹਨੇ ਕੁੱਟਣ ਦਾ ਚਾਰਜ ਦਿੱਤਾ ਹੈ? ਤੁਹਾਡੇ ਕੋਲ ਹੈਗਾ ਹੱਕ? ਕਿਹੜੀ ਧਾਰਾ ਲੱਗੀ ਹੋਈ? ਤੁਸੀਂ ਦੱਸੋ, ਪੁਲਿਸ ਦਾ ਕਿੱਥੇ ਲਿਖਿਆ ਹੈ?
ਸਾਡੇ
ਉਹਨੂੰ ਕਿਸੇ ਨੇ ਨੀ ਕੁੱਟਿਆ।
ਕਿਹੜੀ ਕਾਨੂੰਨ ਦੀ ਕਿਤਾਬ 'ਚ ਤੁਸੀਂ ਕੁੱਟ ਸਕਦੇ ਜੋ?
ਇੱਧਰ ਓਏ, ਇੱਧਰ ਆ।
ਦੱਸੋ, ਦੱਸੋ ਲਿਖਿਆ ਕਿੱਥੇ?
ਉਹਨੂੰ ਉਹਨੂੰ ਕਿਸੇ ਨੇ ਨੀ।
ਮੁੰਡੇ ਨੂੰ ਛੱਡੋ ਸਾਡੇ ਨੂੰ।
ਬੀਬੀ ਇੱਧਰ ਸੁਣ ਲੈ ਮੇਰੀ ਗੱਲ, ਉਧਰ ਕਿਸੇ ਨੇ ਨੀ ਕੁੱਟਿਆ।
ਨੀ ਕਿਉਂ ਕਿਉਂ ਕੁੱਟੇ ਨੇ?
ਮੈਂ ਕਹਿ ਤਾ ਉਧਰ ਕਿਸੇ ਨੇ ਨੀ ਕੁੱਟਿਆ। ਚੱਲ
ਨਹੀਂ, ਮੈਂ ਨਹੀਂ ਜਾਣਾ ਵੀ, ਤੁਸੀਂ ਜਾਓ।
ਯਾਰ, ਇਹਨਾਂ ਤੋਂ ਬਾਹਰ।
ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ?
ਹੈਲੋ ਕੁੜੀਏ, ਫਿਰ ਏਦਾਂ ਨਾ ਕਰ।
ਨਹੀਂ, ਮੈਂ ਮੈਂ ਬਣਾਉਣੀ ਵੀਡੀਓ, ਤੁਸੀਂ ਕੁੱਟਣ ਕਿਉਂ ਡੇ ਜਾਓ?
ਉਹ ਬੀਬੀ ਤੁਹਾਨੂੰ ਦਿਖਾ ਦਾਂਗੇ।
ਕਤਲ ਨਹੀਂ ਕੀਤਾ ਮੁੰਡੇ ਨੇ?
ਮੈਂ ਕਿਹਾ ਕੁਛ ਨਹੀਂ।
ਹੈ, ਉਹਨੇ ਕਤਲ ਕੀਤਾ ਕੋਈ?
ਕਤਲ ਕੀਤਾ ਉਹਨੇ ਕੋਈ?
ਚੱਲ ਯਾਰ, ਚੱਲ ਚੱਲ, ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਹੈ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ।
ਵੀਡੀਓ ਬਣਾ ਲਾ, ਵੀਡੀਓ ਬਣਾ ਲਾ, ਵੀਡੀਓ।
ਤੁਸੀਂ ਨਜਾਇਜ਼ ਆ ਕੇ ਕੁਛ ਵੀ ਪਾ ਦੋ ਕਿਤੇ।
ਤੁਸੀਂ ਇਹਨਾਂ ਦੀ ਵੀਡੀਓ ਬਣਾ, ਤੁਹਾਡੇ ਤੇ ਪਰਚਾ ਦਊਂਗਾ ਡਿਊਟੀ ਦੇ ਤੁਹਾਡੇ
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ ਬਣਾਓ, ਬਣਾ ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਤੁਸੀਂ ਝੂਠ
ਕਤਲ ਕਰਤਾ
ਇੱਧਰ ਚਲੋ ਸਾਰੇ, ਮੈਂ ਕਹਿਣਾ ਤੁਹਾਨੂੰ।
ਬਣਾਉਂਦੇ ਸਾਡੇ ਮੁੰਡੇ ਦੀਆਂ ਚਾਦਰਾਂ ਸੁੱਟੀਆਂ, ਅੰਦਰ ਕੁੱਟਣ ਦੇ ਤੁਸੀਂ। ਵੇਖੋ ਵੇਖੋ, ਅੰਦਰ ਕੁੱਟਣ ਦੇ ਵੜ ਕੇ, ਵੇਖੋ, ਚੀਕਾਂ ਸੁਣੋ। ਝੂਠੇ ਪਰਚੇ ਪਾਏ, ਝੂਠੇ, ਛੱਬੀ ਦਾ ਪਰਚਾ ਝੂਠਾ ਪਾਇਆ। ਆਦੇ ਇਹਨਾਂ ਨੇ ਇੱਕ ਵੀ ਪਰਚਾ ਨਹੀਂ ਬਣਾਇਆ।
ਸਾਡੇ ਤਾਂ ਬੜੀ ਜ਼ਬਰਦਸਤੀ ਕੀਤੀ ਆ ਇਹਨਾਂ ਨੇ, ਅੰਤਰਿਆਂ ਨੇ ਸਾਡੇ ਨੌਜਵਾਨਾਂ ਨਾਲ ਝੂਠੇ ਪਰਚੇ
ਛੱਬੀ ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਸਬੂਤ ਤੋਂ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ। ਕਹਿੰਦੇ ਨੇ ਪੁਲਿਸ ਵਾਲੇ ਨੇ ਮਾਰ ਦੇਣਾ ਵਾ, ਗੋਲੀ ਮਾਰਨੀ ਹੈ ਮੁੰਡੇ ਨੂੰ।
ਆਦੇ ਗੋਲੀ ਮਾਰ ਦੇਣੀ ਆ, ਹਾਏ, ਆਦੇ ਗੋਲੀ ਮਾਰ ਕੇ ਆਈ ਮੁਕਾਬਲਾ ਬਣਾ ਦੇਣਾ ਆ।
ਆਹੀ ਕਹਿੰਦੇ ਮੁਕਾਬਲਾ ਬਣਾਉਣਾ ਆ, ਮਾਰ ਕੇ ਗੋਲੀ।
ਆਦੇ ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ। ਹਾਏ, ਬੇਨਜਾਇਜ਼ ਬੇਨਜਾਇਜ਼ ਬੱਚੇ ਬਣਾਏ।
ਸਾਰਾ ਕੁਝ ਬੇਨਜਾਇਜ਼ ਕੀਤਾ ਵਾ।
ਰਵਈਆ ਨੇ ਸਾਨੂੰ ਲਿਲਿਆ, ਰਵਈਆ ਨੇ ਲਿਲਿਆ, ਸਿਕੰਦਰ ਨੇ ਵੀ ਲਿਲਿਆ।
ਜੀ ਨਜਾਇਜ਼ ਧੱਕੇ ਮਾਰੇ ਐਸਐਚਓ ਨੇ, ਨਜਾਇਜ਼।
ਨਹੀਂ, ਉਹ ਐਸਾ ਚਲ ਦੂਜਾ।
ਹਾਂ,
ਚਲੋ, ਇਹ ਕਿਉਂ ਮਾਰੇ, ਕਿਉਂ?
ਐਵੇਂ ਗਾੜੀ ਮੈਂ ਗਿਆ ਤੇ ਪਰੇ ਹੋ ਜਾ, ਪਰੇ ਹੋ ਜਾ।
ਕੀ ਕੀ ਮਸਲਾ ਕੀ ਆ?
ਹਾਂਜੀ,
ਉਹ
ਮਸਲਾ ਕਾਹਦੇ ਲਈ ਪੁਲਿਸ ਵਾਲੇ
ਮਸਲਾ ਝਗੜੇ ਦਾ,
ਮਸਲਾ ਝਗੜੇ ਦਾ, ਉਹ ਵੇਖੋ
ਹੈ?
ਝਗੜੇ ਦਾ,
ਗੇਟ ਭੰਨਿਆ ਇਹਨਾਂ ਦਾ।
ਹਾਂ, ਤੇ ਪੁਲਿਸ ਕਿੱਧਰ ਆਈ ਸੀ?
ਝਗੜੇ ਦਾ ਮਸਲਾ ਬਸ। ਪਤਾ ਨਹੀਂ ਕਿੱਧਰ ਇਹ।
ਨਹੀਂ ਨਹੀਂ, ਤੁਹਾਡੇ ਤੁਹਾਡੇ ਨਾਲ ਨਹੀਂ, ਮੇਰਾ ਪੁਲਿਸ ਅੱਜ ਕਿੱਧਰ ਆਈ ਸੀ ਤੁਹਾਡੇ?
ਇਹਨਾਂ ਨੇ ਟਾਈਮ ਦਿੱਤਾ, ਟਾਈਮ ਦਿੱਤਾ ਸੀ ਇਹਨਾਂ ਨੇ।
ਪੁਲਿਸ ਯਾਰ ਰੋਸ਼ੀ ਨੂੰ ਅਹ, ਫੜਦੀ ਫਿਰਦੀ ਆ, ਰੋਸ਼ੀ ਨੂੰ ਫੜਦੀ ਫਿਰਦੀ।
ਇੱਧਰ।
ਵੀ ਇਹ ਪੁਲਿਸ ਮੁਲਾਜ਼ਮ ਜਿਹੜੇ ਆ, ਇਹ ਬਹੁਤ ਜ਼ਿਆਦੀ ਸਾਡੇ ਭੈਣ ਭਰਾਵਾਂ ਉੱਤੇ ਇੱਕ ਹੱਤਿਆ ਕਰਨ ਦੇ ਆ ਕਿ ਲੜਾਈ ਦਾ ਮਾੜਾ ਜਿਹਾ ਮਸਲਾ ਸੀ ਤੇ ਜਿਨ੍ਹਾਂ ਤੇ ਝੂਠਾ ਪਰਚਾ ਕਰਵਾਇਆ ਗਿਆ। ਔਰ ਅਸੀਂ ਵੀ ਜਦ ਚਰਚ ਦੇ ਸਾਹਮਣੇ ਲਾਗੇ ਬੂਹਾ ਆ, ਮੈਂ ਤੇ ਮੇਰਾ ਬੇਟਾ ਵੀ ਨਿਕਲੇ ਆ ਬਾਹਰ, ਇਹਨਾਂ ਦੇ ਘਰ ਦੇ ਘਰ ਦੇ ਵਿੱਚ ਰੋੜੇ ਮਾਰੇ ਗਏ ਔਰ ਘਰ ਦੇ ਵਿੱਚ ਇਹਨਾਂ ਨੂੰ ਆਣ ਕੇ ਪਏ ਆ।
ਸਤਾਈ ਤਰੀਕ
ਆਹੀ ਜਦੋਂ ਦਰਖਾਸਤ ਵੀ ਦੇ ਕੇ ਆਏ ਆ, ਐਸ ਐਸ ਪੀ ਦੇ ਦਰਖਾਸਤ ਦਿੱਤੀ ਆ ਔਰ ਸਾਡੀ ਕੋਈ ਵੀ ਸੁਣਾਈ ਨਹੀਂ ਹੋਈ, ਸਗੋਂ ਨਾ ਥਾਣੇ ਔਰ ਬੇਨਜਾਇਜ਼ ਇਹਨਾਂ ਨੂੰ ਆਣ ਕੇ ਤੇ ਫੜਿਆ ਬੇਨਜਾਇਜ਼।
ਨਹੀਂ, ਅੱਜ ਅੱਜ
ਅੱਜ ਜਿਹੜਾ ਅੱਜ ਦਾ ਮੌਕਾ,
ਇਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਫੈਸਲੇ ਦਾ।
ਅੱਜ ਦਾ ਮੌਕਾ ਕਿ ਜਿਹੜਾ ਟਾਈਮ ਦਿੱਤਾ ਸੀ ਕੱਲ ਦਾ ਫੈਸਲੇ ਦਾ, ਅੱਜ ਇਹਨਾਂ ਨੇ ਆਣ ਕੇ ਧੱਕੇਸ਼ਾਹੀ ਨਾਲ ਇਹ ਮੁੰਡੇ ਨੂੰ ਚੁੱਕ ਕੇ ਤੇ ਖੜਿਆ ਆ।
ਕੱਲ ਇਹਨਾਂ ਫੈਸਲੇ
ਕਾਹਦੇ ਚ ਕਾਹਦੇ
ਇਹਨੂੰ ਇੱਥੇ ਮਾਰਿਆ ਵੀ ਗਿਆ ਅੰਦਰ ਔਰ ਤਿੰਨ ਘੰਟੇ ਇਹਨਾਂ ਨੂੰ ਅੰਦਰ ਵੀ ਰੱਖਿਆ ਗਿਆ ਔਰ ਸਾਨੂੰ ਇੱਥੋਂ ਤੀਕਰ ਕਿ ਇਹਨਾਂ ਨੂੰ ਦਬਕੇ ਵੀ ਮਾਰੇ ਗਏ ਆ, ਸਾਡੀ ਵੀਡੀਓ ਨਾ ਬਣਾਓ।
ਤਿੰਨ ਘੰਟੇ, ਤਿੰਨ ਘੰਟੇ ਮਾਰਿਆ ਇਹਨਾਂ ਨੇ, ਤਿੰਨ ਘੰਟੇ ਤੱਕ ਮਾਰਿਆ ਇਹਨਾਂ ਨੇ। ਸਾਡੀਆਂ ਜਨਾਨੀਆਂ ਨੂੰ ਵੀ ਧਮਕੀਆਂ ਦਿੱਤੀਆਂ ਅੰਦਰ ਖੜਨ ਦੀਆਂ।
ਤੇ ਸਾਡੀ ਬੇਟੀ ਜਿਹੜੀ ਆ, ਇਹਨਾਂ ਨੂੰ ਧਮਕੀ ਦਿੱਤੀ ਆ ਕਿ ਤੈਨੂੰ ਵੀ ਬੰਨ੍ਹ ਕੇ ਲੈ ਜਾਵਾਂਗੇ, ਤੇਰੇ ਉੱਤੇ ਵੀ ਪਰਚਾ ਹੀ ਪਾਵਾਂਗੇ। ਬੇਨਜਾਇਜ਼ ਪੁਲਿਸ ਜਿਹੜੀ ਆ ਇਹ ਕਹਿਣ ਡਈ ਆ ਤੇ ਬੇਨਜਾਇਜ਼ ਪਰਿਵਾਰਾਂ ਨੂੰ ਸਾਡਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਪਈ ਬਹੁਤ ਜ਼ਿਆਦਾ ਦਲੀਲ ਕੀਤਾ ਇਹ ਸਾਰਿਆਂ ਨੂੰ।
ਕੁੜੀਆਂ ਨੂੰ ਗਲਤ ਤਰੀਕੇ ਨਾਲ ਬੋਲੀ ਪੁਲਿਸ। ਜਿਹੜਾ ਝੂਠਾ ਪਰਚਾ ਝੂਠਾ ਪਰਚਾ ਬਣਾਇਆ, ਦੱਸੋ ਤਾਂ।
ਇਹਨਾਂ ਨੇ ਝੂਠਾ ਪਰਚਾ ਬਣਾਇਆ, ਉਹਦੇ ਵਿੱਚ ਫੜਨ ਆਏ ਆ।
ਫੜਨ ਆਏ ਕਿ ਕੁੱਟਿਆ ਕਿਉਂ?
ਇਹਨਾਂ ਨੇ ਮਾਰਿਆ ਅੰਦਰ ਵਾੜ ਕੇ, ਇਹ ਪਤਾ ਨਹੀਂ ਬੇਨਜਾਇਜ਼ ਆਈ ਜਾਂਦੇ ਆ, ਬੂਹਾ ਖੋਲੋ ਤਾਂ ਉਹਦਾ ਬੂਹਾ ਨਹੀਂ ਖੋਲਣ ਦਿੱਤਾ।
ਬੇਨਜਾਇਜ਼ ਸਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ।
ਕਿਹੜੇ ਕਿੱਥੋਂ ਕਿੱਥੇ
ਇੱਥੇ ਦੁਕਾਨ 'ਚ ਅੰਦਰ ਵਾੜ ਕੇ, ਤੁਸੀਂ ਦੁਕਾਨ ਦੀ ਵੀਡੀਓ ਬਣਾਓ ਜਿੱਥੇ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ ਵਾ।
ਫੜਨ ਤੇ ਆਏ ਤੇ ਅੰਦਰ ਕਿਸ ਤਰ੍ਹਾਂ ਵੜ ਗਿਆ?
ਇਹਨਾਂ ਨੇ ਅੰਦਰ ਦੁਕਾਨ 'ਚ
ਇਹ
ਸੌਦਾ ਲੈਣ ਡਿਆ ਸੀ, ਦੁਕਾਨ ਦੇ ਵਿੱਚ ਸੌਦਾ ਲੈਣ ਡਿਆ ਸੀ ਦੁਕਾਨ 'ਚ।
ਵਾੜ ਕੇ
ਆਹ ਕਰਿਆਨੇ ਦੀ ਦੁਕਾਨ ਆ, ਦੁਕਾਨ 'ਚੋਂ ਸੌਦਾ ਲੈਣ ਡਿਆ ਸੀ, ਉੱਥੇ ਫੜਿਆ।
ਉੱਥੇ ਫੜਿਆ।
ਉੱਥੇ ਬੇ ਬਿਨਾਂ ਵਰਦੀ ਤੋਂ ਆਣ ਕੇ ਉਹਨਾਂ ਹੱਥੀ ਪਏ, ਯੂਨੀਫਾਰਮ ਤੋਂ ਬਿਨਾਂ।
ਸਾਰੇ ਜਿਹੜੇ ਸਿਵਲ ਪੁਲਿਸ 'ਚ ਆਏ, ਸਾਰੇ ਜਿਹੜੇ ਵੀ ਇਹ ਬਿਨਾਂ ਡਿਊਟੀ, ਅੱਗੇ ਵੀ ਅੰਕਲ ਸਾਡੇ ਘਰ ਆਏ, ਕੰਧਾ ਟੱਪ ਕੇ ਪੁਲਿਸ ਆਉਂਦੀ ਰਹੀ ਬਿਨਾਂ ਡਿਊਟੀ, ਬਿਨਾਂ ਡਿਊਟੀ ਤੋਂ ਕੰਧਾ ਟੱਪ ਕੇ ਘਰੇ ਵੜਨ ਦਾ। ਸਾਡੀ ਮੰਮੀ ਨਹਾਉਣ ਦੀ, ਇਹਨਾਂ ਨੇ ਅੰਦਰ ਆ ਕੇ ਦਰਵਾਜ਼ਾ ਖੋਲਤਾ। ਇਹਨਾਂ ਨੇ ਉਸ ਤੇ ਵੀ ਸਾਡੀ ਕੋਈ ਕਾਰਵਾਈ ਨਹੀਂ ਕੀਤੀ।
ਤੇ ਉਦੋਂ ਵੀ ਮੇਰੀ ਗਲੀ ਨਾ ਮੇ- ਮੇਰੀ ਪੌੜੀ ਚੜ੍ਹ ਕੇ ਨਾ ਇਹਨਾਂ ਦੇ ਘਰ ਜਾ ਕੇ ਅਟੈਕ ਕੀਤਾ ਸੀਗਾ।
ਆਈ ਆਪਣੀ ਇਹਨਾਂ ਨੇ ਮੰਮੀ ਸਾਡੀ ਨੂੰ ਅਰੈਸਟ ਕਰਾਇਆ ਸੀ, ਜ਼ਮਾਨਤ ਕਰਾਉਣ ਗਏ ਤੇ ਇੱਥੇ ਇੱਕ ਆ ਪੀਲੀ ਪੱਗ ਵਾਲੇ ਭਾਜੀ ਆ ਜਿਹੜੇ ਆ ਪੁਲਿਸ ਵਾਲੇ, ਇਹਨਾਂ ਨੇ ਧਮਕੀ ਦਿੱਤੀ, ਆਂਦੇ ਸੀ ਮੁੰਡੇ ਨੂੰ ਐਨਕਾਊਂਟਰ ਚ ਮਾਰਨਾ ਵਾ, ਅਸੀਂ ਬਾਹ ਪਾ ਦੇਣਾ, ਐਨਕਾਊਂਟਰ ਕਰ ਦੇਣਾ, ਅਸੀਂ ਗੋਲੀ ਮਾਰ ਦੇਣੀ ਆ।
ਭਲਾ ਮੇਰੇ ਘਰੋਂ ਲੰਘ ਸਕਦਾ ਕੋਈ?
ਆ ਹੁਣੇ ਕਹਿ ਕੇ ਗਏ ਨੇ ਕਫਨ ਲਿਆਉਣ ਵਾਸਤੇ ਵੀ। ਇਹ ਐਸਆਈ ਵਰਿੰਦਰ ਨੇ ਸਾਰੇ ਸ਼ੁਰੂ ਤੋਂ ਪਤਾ ਕਿ ਨੇ ਪਰਚੇ ਝੂਠੇ ਪਾਏ। ਇਹ ਐਸਆਈ ਵਰਿੰਦਰ ਨੇ ਸਾਰੇ ਪਰਚੇ ਝੂਠੇ ਬਣਾਏ ਆ। ਉਸ ਤੋਂ ਬਾਅਦ ਸਾਡੀ ਕੰਧ ਟੱਪ ਕੇ ਆਇਆ ਪਲਵਿੰਦਰ, ਇਹ ਸੀਏ ਪਲਵਿੰਦਰ ਕੰਧ ਟੱਪ ਕੇ ਸਾਡੇ ਘਰ ਵੜਿਆ ਏ। ਇਹਨਾਂ ਨੇ ਇੱਕ ਯਾਤਰਾ ਤੇ ਚੱਲੇ ਸੀ, ਇਹਨਾਂ ਨੇ ਉੱਥੇ ਬੱਸ ਰੋਕੀ, ਇੱਕ ਪਲਵਿੰਦਰ ਹੀ, ਇੱਕ ਨਾਲ ਹੋਰ ਪੁਲਿਸ ਵਾਲਾ ਸੀ। ਉਹਦੀ ਮੇਰੇ ਕੋਲ ਵੀਡੀਓ ਹੈਗੀ ਜੇ, ਮੈਂ ਫੋਟੋਆਂ ਵੀ ਰੱਖੀਆਂ ਹੋਈਆਂ ਜੇ ਜਿਹਨੇ ਵੈਨ ਰੋਕੀ ਇਹਨਾਂ ਨੇ। ਉੱਥੇ ਵੀ ਇਹਨਾਂ ਨੇ ਮੁੰਡੇ ਨੂੰ ਕਹਿੰਦੇ ਸੀ ਇਹ ਅੱਤਵਾਦੀਆਂ ਏ, ਇਹ ਐਨਕਾਊਂਟਰ ਕਰਨਾ ਚਾਹੁੰਦੇ ਸਾਡੇ ਮੁੰਡੇ ਦਾ।
ਇਹ ਬੇਨਜਾਇਜ਼
ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ
ਸਾਨੂੰ ਇਨਸਾਫ ਚਾਹੀਦਾ।
ਅਨਸ-
ਹਾਂ।
ਸਾਡੇ ਤੇ ਪਰਚੇ ਜਿਹੜੇ ਝੂਠੇ ਹੋਏ ਆ ਉਹ ਰੱਦ ਕੀਤੇ ਜਾਣ, ਸਾਡੇ ਮੁੰਡੇ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਸਾਡੇ ਪਰਚੇ ਬਣਦੇ ਆ, ਜਿਹੜੇ ਸਾਡੇ ਘਰ ਆ ਕੇ ਰੋੜੇ ਮਾਰ ਕੇ ਗਏ, ਜਿਹੜੇ ਸਾਡੇ ਮੁੰਡੇ ਤੇ ਗੋਲੀ ਚਲਾਈ ਗਈ, ਜਿਹੜੀ ਸਾਡੇ ਮੁੰਡੇ ਤੇ ਕਿਰਚ ਮਾਰੀ ਗਈ, ਉਹਦਾ ਪਰਚਾ ਦਰਜ ਕੀਤਾ ਜਾਏ।
ਹਾਂਜੀ ਸਰ, ਅੱਜ ਬੱਦੋਵਾਲ ਖੁਰਦ ਤੁਸੀਂ ਰੇਡ ਤੇ ਗਏ ਸੀ, ਇਹ ਕੁਲਵਿੰਦਰ ਜੋਸ਼ੀ ਨੂੰ ਫੜ ਕੇ ਲਿਆਏ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਪੁਲਿਸ ਨੇ ਧੱਕਾ ਕੀਤਾ। ਕੀ ਮੈਟਰ ਕੀ ਹੈ, ਮਾਮਲਾ ਕੀ ਹੈ ਜੀ?
ਦੇਖੋ ਜੀ, ਇਹ ਮੁੰਡਾ ਜਿਹੜਾ ਕੁਲਵਿੰਦਰ ਮਸੀਹ ਉਰਫ ਰੋਸ਼ੀ ਪੁੱਤਰ ਵਿਲੀਅਮ ਸੀ, ਇਹ ਸਾਡੇ ਥਾਣੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਇਹ ਸਾਨੂੰ ਵਾਂਟਡ ਸੀ। ਇਹਦੀ ਗ੍ਰਿਫਤਾਰੀ ਲਈ ਸਾਡੇ ਵੱਲੋਂ ਪਹਿਲਾਂ ਵੀ ਛਾਪੇਮਾਰੀ ਕੀਤੀ ਜਾਂਦੀ ਸੀ, ਪਰੰਤੂ ਇਹ ਪੁਲਿਸ ਨੂੰ ਚਕਮਾ ਦੇ ਕੇ ਜਾਂ ਪੁਲਿਸ ਦੀ ਆਮਦ ਤੋਂ ਪਹਿਲਾਂ ਹੀ ਇਹ ਫਰਾਰ ਹੋ ਜਾਂਦਾ ਰਿਹਾ ਤੇ ਅੱਜ ਸਾਨੂੰ ਸੂਚਨਾ ਮਿਲਣ ਤੇ ਸਾਡੀ ਪੁਲਿਸ ਪਾਰਟੀ ਵੱਲੋਂ ਇਹਨੂੰ ਕਾਬੂ ਕੀਤਾ ਗਿਆ।
ਤੇ ਸਰ, ਉਹ ਉਹਨਾਂ ਦਾ ਕਹਿਣਾ ਕਿ ਪਿੰਡ 'ਚ ਪੁਲਿਸ ਆਈ, ਕੁੱਟਮਾਰ ਮੁੰਡੇ ਨਾਲ ਕੀਤੀ ਗਈ ਪਰਿਵਾਰਕ ਮੈਂਬਰਾਂ ਨੇ।
ਇਹ ਜੀ ਇਹਦੇ ਪਰਿਵਾਰਕ ਮੈਂਬਰ ਇਹਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਸੀ ਤੇ ਜਿ- ਜਿਸ ਤੋਂ ਬਾਅਦ ਉਹਨਾਂ ਨੂੰ ਸਮਝਾ ਕੇ ਤੇ ਫਿਰ ਦੋਸ਼ੀ ਨੂੰ ਜਿਹੜਾ ਆਪਣਾ ਗ੍ਰਿਫਤਾਰ ਕੀਤਾ ਜਾ ਚੁੱਕਾ ਜੀ।
ਤੇ ਸਰ, ਉਹਨਾਂ ਨੇ ਦਰਵਾਜ਼ਾ ਜਿਹਾ ਦਿਖਾਇਆ ਵੀ ਮੁੰਡਾ ਅੰਦਰ ਵੜ ਗਿਆ ਕਿਸੇ ਕਮਰੇ 'ਚ ਤੇ ਪੁਲਿਸ ਕਮਰੇ 'ਚ ਵੜ ਕੇ ਡਈ ਆ ਕੁੱਟਮਾਰ।
ਉਹ ਜੀ ਪੁਲਿਸ ਤੋਂ ਬਚਣ ਦੀ ਖਾਤਰ ਉਹ ਕਿਸੇ ਦੇ ਘਰ ਦੁਕਾਨ ਦੇ ਵਿੱਚ ਵੜ ਗਿਆ ਸੀਗਾ ਤੇ ਜਿਸ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ ਜੀ।
ਇਹ ਹੁਣ ਕਿੰਨੇ ਮਾਮਲਿਆਂ 'ਚ ਲੋੜੀਂਦਾ ਸੀ?
ਇਹ ਜੀ ਦੋ ਮਾਮਲਿਆਂ ਦੇ ਵਿੱਚ ਸਾਨੂੰ ਲੋੜੀਂਦਾ ਸੀਗਾ ਜੀ।
ਕੀ ਕੀ ਸੀ ਮਾਮਲਾ ਉਹ?
ਇਹ ਲੜਾਈ ਝਗੜੇ ਜੀ ਆਪਣਾ ਮਾਮਲੇ ਨੇ ਜੀ, ਤਿੰਨ ਸੌ ਤੇਈ, ਚੌਵੀ, ਛੱਬੀ ਆਈਪੀਸੀ ਦੇ ਜੀ।
ਅਰੈਸਟ ਪਾਤੀ ਜੀ ਹੁਣ?
ਬਿਲਕੁਲ ਜੀ।